ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਅਖਿਲ ਭਾਰਤੀ ਗੁਰਜਰ ਮਹਾਸਭਾ ਵੱਲੋਂ ਗੁਰਜਰ ਗੌਰਵ ਸੇਵਾ ਸੁਸਾਇਟੀ ਨਵਾਂਸ਼ਹਿਰ ਦੇ ਮੈਂਬਰਾਂ ਦੇ ਨਾਲ ਕਿੰਗ ਰੀਜੈਂਸੀ ਹੋਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ ਵਿਖੇ ਇੱਕ ਮਹੱਤਵਪੂਰਨ ਸੰਗਠਨਾਤਮਕ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਹ ਮੀਟਿੰਗ ਸ਼੍ਰੀ ਕਮਲ ਚੌਹਾਨ ਟੇਡੇਵਾਲ ਦੇ ਉਪਰਾਲੇ ਸਦਕਾ ਗੁਰਜਰ ਗੌਰਵ ਸੇਵਾ ਸੁਸਾਇਟੀ ਨਵਾਂਸ਼ਹਿਰ ਦੇ ਸਾਂਝੇ ਯਤਨਾਂ ਨਾਲ ਹੋਈ। ਇਹ ਮੀਟਿੰਗ ਗੁਰਜਰ ਭਾਈਚਾਰੇ ਦੀ ਇਕਜੁੱਟਤਾ, ਭਵਿੱਖ ਦਿਸ਼ਾ ਅਤੇ ਸੰਗਠਨ ਮਜ਼ਬੂਤੀ ਦੇ ਸਾਂਝੇ ਉਦੇਸ਼ਾਂ ਨਾਲ ਸੰਪੂਰਨ ਹੋਈ। ਇਸ ਮੀਟਿੰਗ ਵਿੱਚ ਅਖਿਲ ਭਾਰਤੀ ਗੁਰਜਰ ਮਹਾਸਭਾ ਦੇ ਸੰਗਠਨ ਮਹਾਸਚਿਵ ਸ਼੍ਰੀ ਬੱਚੂ ਸਿੰਘ ਬੈਂਸਲਾ ਵੱਲੋਂ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਦੇ ਨਾਲ ਸ਼੍ਰੀ ਕਮਲ ਚੌਹਾਨ ਟੇਡੇਵਾਲ, ਸੰਗਠਨ ਦੇ ਪੰਜਾਬ ਪ੍ਰਧਾਨ ਸ਼੍ਰੀ ਪੰਮੀ ਪੰਡੋਰੀ ਜੀ, ਗੁਰਜਰ ਸੁਸਾਇਟੀ ਲੁਧਿਆਣਾ ਦੇ ਜਨਰਲ ਸਕੱਤਰ ਸ਼੍ਰੀ ਜਗਦੀਸ਼ ਭੂੰਬਲਾ ਤੇ ਉਪ ਪ੍ਰਧਾਨ ਸ਼੍ਰੀ ਗੁਰਦਿਆਲ ਬਜਾੜ ਅਤੇ ਹੋਰ ਮਹਿਮਾਨ ਵੀ ਸ਼ਾਮਲ ਹੋਏ। ਇਸ ਮੌਕੇ ਸ਼੍ਰੀ ਬੱਚੂ ਸਿੰਘ ਬੈਂਸਲਾ ਜੀ ਨੇ ਗੁਰਜਰ ਸਮਾਜ ਲਈ ਆਪਣਾ ਅਨੁਭਵ ਅਤੇ ਦੂਰਦਰਸ਼ੀ ਵਿਚਾਰ ਸਾਂਝੇ ਕੀਤੇ। ਉਹਨਾਂ ਆਪਣੇ ਸੰਬੋਧਨ ਵਿੱਚ ਜ਼ੋਰ ਦੇ ਕੇ ਕਿਹਾ ਕਿ ਗੁਰਜਰ ਸਮਾਜ ਦੀ ਅਸਲ ਤਾਕਤ ਸੰਗਠਨ, ਅਨੁਸ਼ਾਸਨ ਅਤੇ ਸਿੱਖਿਆ ਵਿੱਚ ਨਿਹਿਤ ਹੈ। ਜਦੋਂ ਸਮਾਜ ਇਕਜੁੱਟ ਹੋ ਕੇ ਸੋਚਦਾ ਹੈ ਅਤੇ ਕੰਮ ਕਰਦਾ ਹੈ, ਤਦੋਂ ਹਰ ਲਕਸ਼ ਨੂੰ ਪ੍ਰਾਪਤ ਕਰਨਾ ਸੰਭਵ ਬਣਦਾ ਹੈ। ਮੀਟਿੰਗ ਦੌਰਾਨ ਗੁਰਜਰ ਗੌਰਵ ਸੁਸਾਇਟੀ ਨਵਾਂਸ਼ਹਿਰ ਦੇ ਮੈਂਬਰਾਂ ਵੱਲੋਂ ਰਵਾਇਤੀ ਚਿੱਟੀ ਪਗੜੀ ਅਤੇ ਚਿੱਟਾ ਕੁੜਤਾ ਪਜਾਮਾ ਪਹਿਨ ਕੇ ਸਾਂਝੀ ਸੰਸਕ੍ਰਿਤੀ, ਅਨੁਸ਼ਾਸਨ ਅਤੇ ਭਾਈਚਾਰੇ ਦੀ ਏਕਤਾ ਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ, ਜੋ ਸਾਰਿਆਂ ਦੇ ਲਈ ਪ੍ਰੇਰਣਾ ਦਾ ਸਰੋਤ ਬਣਿਆ। ਇਸ ਮੌਕੇ ਗੁਰਜਰ ਸਮਾਜ ਨਾਲ ਸੰਬੰਧਿਤ ਵੱਖ-ਵੱਖ ਸਮਾਜਿਕ, ਸਿੱਖਿਆਤਮਕ ਅਤੇ ਸੰਗਠਨਕ ਮੁੱਦਿਆਂ ਤੇ ਰਚਨਾਤਮਕ ਵਿਚਾਰ ਵਟਾਂਦਰਾ ਕੀਤੀਆਂ ਗਈਆਂ। ਨੌਜਵਾਨਾਂ ਨੂੰ ਸਿੱਖਿਆ ਨਾਲ ਜੋੜਨ, ਸਮਾਜਿਕ ਚੇਤਨਾ ਵਧਾਉਣ ਅਤੇ ਆਰਥਿਕ ਤੌਰ ਤੇ ਸਮਾਜ ਨੂੰ ਮਜ਼ਬੂਤ ਬਣਾਉਣ ਸੰਬੰਧੀ ਭਵਿੱਖ ਯੋਜਨਾ ਤੇ ਗੰਭੀਰ ਚਰਚਾ ਵੀ ਹੋਈ। ਗੁੱਜਰ ਗੌਰਵ ਸੁਸਾਇਟੀ ਨਵਾਂਸ਼ਹਿਰ ਦੇ ਜਨਰਲ ਸਕੱਤਰ ਡਾਕਟਰ ਬਲਰਾਜ ਚੌਧਰੀ ਵੱਲੋਂ ਸਭ ਦਾ ਸਵਾਗਤ ਕੀਤਾ ਗਿਆ। ਉਪਰੰਤ ਵਰਿੰਦਰ ਬਜਾੜ ਜੀ ਵੱਲੋਂ ਗੁੱਜਰ ਸਮਾਜ ਪੰਜਾਬ ਸੰਬੰਧੀ ਅਤੇ ਇਲਾਕੇ ਦੀਆਂ ਮਾਣਮੱਤੀਆਂ ਸ਼ਖਸੀਅਤਾਂ ਸੰਬੰਧੀ ਇੱਕ ਡਾਕੂਮੈਂਟਰੀ ਦਿਖਾਈ ਗਈ। ਸ਼੍ਰੀ ਰਾਜਕੁਮਾਰ ਬਜਾੜ ਜੀ ਵੱਲੋਂ ਸੁਸਾਇਟੀ ਦੇ ਬਹੁਆਯਾਮੀ ਉਦੇਸ਼ਾਂ ਬਾਰੇ ਸਭ ਨਾਲ ਸਾਂਝ ਪਾਈ ਗਈ ਅਤੇ ਸ਼੍ਰੀ ਅਸ਼ੋਕ ਨਾਨੋਵਾਲ ਜੀ ਨੇ ਗੁੱਜਰ ਗੌਰਵ ਸੁਸਾਇਟੀ ਦੇ ਮੈਂਬਰਾਂ ਵਿੱਚ ਜੋਸ਼ ਭਰਿਆ ਤੇ ਆਪਣੇ ਵੱਲੋਂ ਸਦਾ ਸਹਿਯੋਗ ਦੇਣ ਦਾ ਵਾਅਦਾ ਕੀਤਾ। ਉਪਰੰਤ ਸੰਸਥਾ ਦੇ ਪ੍ਰਧਾਨ ਸ਼੍ਰੀ ਰਾਮਧਨ ਖੇਪੜ ਜੀ ਵੱਲੋਂ ਆਏ ਸਾਰੇ ਮਹਿਮਾਨਾਂ ਦਾ ਧੰਨਵਾਦ ਕੀਤਾ ਗਿਆ। ਉੱਥੇ ਹੀ ਦੱਸ ਦਈਏ ਕਿ ਉਤਸ਼ਾਹੀ ਮੈਂਬਰ ਇੰਸਪੈਕਟਰ ਸ਼੍ਰੀ ਅਸ਼ੋਕ ਗੁੱਜਰ ਜੀ ਵੱਲੋਂ 51,000 ਦੇ ਵਧੇਰੇ ਸਹਿਯੋਗ ਨਾਲ ਆਪਣੀ ਮੈਂਬਰਸ਼ਿਪ ਨੂੰ ਲਾਈਫ ਟਾਈਮ ਮੈਂਬਰਸ਼ਿਪ ਕੀਤਾ ਗਿਆ। ਮੀਟਿੰਗ ਦੌਰਾਨ ਕਈ ਜਾਗਰੂਕ ਅਤੇ ਸਮਾਜ ਸੇਵੀ ਵਿਅਕਤੀਆਂ ਵੱਲੋਂ ਗੁੱਜਰ ਗੌਰਵ ਸੇਵਾ ਸੁਸਾਇਟੀ ਨਾਲ ਜੁੜਦੇ ਹੋਏ ਚੀਫ ਪੈਟਰਨ, ਲਾਈਫ ਮੈਂਬਰ ਅਤੇ ਆਮ ਮੈਂਬਰਸ਼ਿਪ ਹਾਸਲ ਕੀਤੀ ਗਈ, ਜੋ ਕਿ ਸੁਸਾਇਟੀ ਦੇ ਵੱਧ ਰਹੇ ਭਰੋਸੇ ਅਤੇ ਸਮਰਥਨ ਦਾ ਪ੍ਰਤੀਕ ਹੈ। ਦਿਖਾਉਂਦੇ ਤੁਹਾਨੂੰ ਪੂਰੀਆਂ ਤਸਵੀਰਾਂ।
सबसे पहले उन्हीं को नतमस्तक होके अपना काम आगे बढ़ाते हैं। गुर्जर के बारे में आपको क्या बताना है, हम सब पता ही है, गुर और जर है ना, तो दुश्मनों को ख़त्म करने वाले लोग। और हमारा इतिहास बहुत पुराना है और आप जैसे लोगों से हम आगे सीध ले रहे हैं। तो हिंदुस्तान से लेके कहाँ ईरान तक हमारे निशान हैं, हमारी बोली है, हमारी भाषा है, सब तरफ। और इतिहास में अगर हम बात करें तो भगवान कृष्ण या उससे पहले भगवान राम से लेके जोग वशिष्ठ रामायण में हमारे कुछ संकेत हैं, वहाँ से लेके हम आगे बढ़ते आ रहे हैं। पंजाब के सीधे गुज्जर सफ़रनामे पे मैं बात करूं तो हम बड़े पहले बड़े पिछड़े हुए लोग थे और फिर बाद में बरादरी ने धीरे धीरे तरक्की स्टार्ट की। बहुत सारे लोग जो है वो फ़ौज में या और गवर्नमेंट सेवाओं में गए, फिर धीरे धीरे बिजनेस में गए। बहुत सारे लोग लोकल इंडस्ट्री है जैसे रोपड़, ठीक है, तो कमल जी जैसे या और जितने भी हमारे चाचा जी बैठे हैं, तो इन्होंने जाके वहाँ पे काम किया अपनी मेहनत से। अब ये बरादरी एक अच्छा प्रेजेंस रख रही है।
ਜੇ ਪਛਾਣ ਨੂੰ ਵੱਡਾ ਕਰਨਾ ਹੈ ਤਾਂ ਇਸ ਭਵਨ ਨੂੰ ਵੱਡਾ ਕਰਨਾ ਪਏਗਾ। ਸੋ ਤੁਸੀਂ ਸਾਰੇ welcome, ਅਸੀਂ ਸਾਰੇ ਸਮਾਜ ਤੋਂ ਇਸ ਚੀਜ਼ ਲਈ ਸਹਿਯੋਗ ਦੀ ਮੰਗ ਕਰਾਂਗੇ। ਅਸੀਂ ਜਿਹੜਾ ਇਕੱਲੇ ਮੈਂਬਰ ਨਹੀਂ ਬਣਾਉਣਾ, ਤੁਹਾਡੇ ਵਰਗੇ ਸੱਜਣਾਂ ਨੂੰ ਅਸੀਂ ਚੀਫ ਪੈਟਰਨ, ਪੈਟਰਨ ਜਿਨ੍ਹਾਂ ਦੀਆਂ ਫੋਟੋਆਂ ਲੱਗੀਆਂ ਹੋਣ ਸਾਡੇ ਭਵਨ ਦੇ ਵਿੱਚ, ਉਹ ਬਣਾਉਣਾ। ਤੁਹਾਨੂੰ ਮਾਣ ਹੈ, ਤੁਸੀਂ ਇੰਡਸਟਰੀ ਦੇ ਵਿੱਚ ਐਡਾ ਬੜਾ ਨਾਂ ਖੱਟਿਆ ਹੋਇਆ ਹੈ ਔਰ ਲੁਧਿਆਣੇ 'ਚ ਨਾਂ ਬਣਾਇਆ ਤੁਸੀਂ। ਅਸੀਂ ਜਗਦੀਸ਼ ਭੁੰਬਲਾ ਜੀ ਤੋਂ ਆਏ ਰਿਕੁਐਸਟ ਕਰ ਰਹੇ ਹਾਂ ਇਸ ਮੌਕੇ ਤੇ ਕਿ ਸਾਡੀ ਇੱਥੇ ਇੱਕ ਮੀਟਿੰਗ ਕਰਵਾਓ ਵੱਡੀ, ਸਾਨੂੰ ਵੱਡੇ ਸਹਿਯੋਗ ਦੀ ਜ਼ਰੂਰਤ ਹੈ।
ਸਰ, ਪਹਿਲਾਂ ਸਾਰਿਆਂ ਨੂੰ ਸਤਿ ਸਾਹਿਬ ਜੀ ਔਰ ਤੁਹਾਡੇ ਮੀਡੀਆ ਰਾਹੀਂ ਇੱਕ ਅੱਜ ਮੈਸੇਜ ਦੇਣਾ ਚਾਹੁੰਦੇ ਹਾਂ। ਸਾਡੇ ਗੁੱਜਰ ਸਮਾਜ ਦੇ ਵਿੱਚ ਨਵਾਂ ਸ਼ਹਿਰ ਦੀ ਜਿਹੜੀ ਸਭਾ ਹੈ, ਗੁੱਜਰ ਗੌਰਵ ਸੁਸਾਇਟੀ ਨਵਾਂ ਸ਼ਹਿਰ, ਇਹਨਾਂ ਨੇ ਇੱਕ ਨਵਾਂ ਕੰਮ ਕੀਤਾ ਹੈ। ਮੈਂ ਸਾਰੇ ਸਮਾਜ ਨੂੰ ਬੇਨਤੀ ਕਰਦਾ ਕਿ ਇਹਨਾਂ ਤੋਂ ਸਿੱਖਣ ਦੀ ਲੋੜ ਹੈ ਕਿ ਸਭਾਵਾਂ ਕਿੱਦਾਂ ਚਲਾਉਣੀਆਂ, ਔਰ ਮੈਂ ਇੱਥੇ ਸਿੱਖ ਕੇ ਚੱਲਿਆ। ਸਾਨੂੰ ਸਾਰਿਆਂ ਨੂੰ ਸਿੱਖਣ ਦੀ ਲੋੜ ਹੈ ਔਰ ਇੰਨੇ ਵਧੀਆ ਤਰੀਕੇ ਨਾਲ ਚਲਾ ਰਹੇ ਆ, ਇੰਨਾ ਸਿਸਟਮ ਵਧੀਆ ਲੱਗਿਆ ਇਹਨਾਂ ਦਾ ਕਿ ਜ਼ਰੂਰ ਇਹਨਾਂ ਦੀ ਸਾਰੇ ਸਮਾਜ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਦੀ ਸਭਾ ਜ਼ਰੂਰ ਇੱਕ ਵਾਰੀ ਸਿਸਟਮ ਇਹਨਾਂ ਦਾ ਪ੍ਰੈਜੈਂਟੇਸ਼ਨ ਦੇਖ ਕੇ ਜਾਓ ਜ਼ਰੂਰ ਜੀ। ਔਰ ਮੈਂ ਸਾਡੇ ਆਏ ਆ ਸਰਮੌਰ ਸਾਡੇ ਸਮਾਜ ਦੇ ਬੱਚੂ ਸਿੰਘ ਬੈਸਲਾ ਜੀ, ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਇਹ ਜਿੱਦਾਂ ਕਹਿੰਦੇ ਨਾ ਗੁੱਜਰ ਕਹੇ ਵੀ 100 ਕੋਹ ਤੇ ਗੁੱਜਰ ਆਇਆ ਇੱਕ ਦੂਜੇ ਨਾਲ ਮਿਲਣ, ਉਹ 500 ਕੋਹ ਤੋਂ ਆਇਆ, 700 ਕੋਹ ਤੇ। ਸੋ ਮੈਂ ਤਾਂ ਇਹੀ ਬੇਨਤੀ ਕਰਨੀ ਹੈ ਕਿ ਸਮਾਜ ਦੇ ਬਾਅਦ ਜਾਣ ਵਾਸਤੇ ਜੇ ਜਾਨ ਵੀ ਦੇਣੀ ਪੈ ਗਈ, ਜੇ ਖੂਨ ਵੀ ਦੇਣਾ ਪੈ ਗਿਆ, ਦੇ ਦਾਂਗੇ, ਪੈਸੇ ਤਾਂ ਬਹੁਤ ਛੋਟੀ ਜਿਹੀ ਗੱਲ ਹੈ। ਧੰਨਵਾਦ ਜੀ।
भारतीय गुर्जर महासभा जम्मू कश्मीर से कन्याकुमारी, आसाम से गुजरात, 1908 से संगठन काम कर रहा है और आज उसके तहत हम पंजाब की धरती पे आपके नवांशहर में आए और गुर्जर गौरव सोसाइटी नवांशहर का जो प्रयास है वो बहुत ही सराहनीय है। बहुत अच्छा विजन है, जिसको लॉन्ग विजन कहते हैं, ऐसा लॉन्ग विजन इन्होंने पेश किया है, वो जितनी मैं तारीफ़ करूं उसके शब्द कम हैं। साथ साथ में हमको Nawanshahr नहीं, पंजाब नहीं, पूरे भारत को गुजर को एक करने के लिए जिस तरह से सरदार वल्लभ भाई पटेल ने खंड खंड भारत को अखंड भारत बनाने का काम किया था, इस तरह हम खंड खंड गुजर को, कोई पटेल है, कोई पाटिल है, कोई पंजाबियत में है, कोई जमहूरियत में है, उनको हमको सबको एक साथ खड़ा करके गुजर पूरा देश का एक साथ खड़ा हो जाए और अखंड गुजर पूरा भारत का जिस दिन बन जाए, उस दिन पूरे भारत के गुजर समाज की असली तरक्की मानी जाएगी। क्योंकि उस टाइम भी, पहले भी इतिहास इनका इतना बड़ा रहा है कि इनके ज़माने में भारत देश पर कोई आंख उठाने की हिम्मत पैदा नहीं करता था और अब इनको वापस खड़ा होने की ज़रूरत है, जिससे इस अखंड भारत और देश के अखंड एकता के साथ इस गुजर कम्युनिटी जो मार्शल कौम है भारत में, ये एक साथ जिस दिन खड़ी हो जाएगी उस दिन पूरे भारत में दिशा और दशा तय करेंगे भारत के अंदर।
ਬੱਚੂ ਸਿੰਘ ਬੈਂਸਲਾ ਜੀ ਤੇ ਨਾਲ ਆਏ ਸਾਥੀਆਂ ਦਾ ਮੈਂ ਦਿਲੋਂ ਧੰਨਵਾਦੀ ਹਾਂ। ਬੈਂਸਲਾ ਸਾਹਿਬ ਨੇ ਜੋ ਕੁਛ ਆਪਣੀ ਬਰਾਦਰੀ ਬਾਰੇ ਦੱਸਿਆ, J&K ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਾਨੂੰ ਆਪਣੀ ਏਕਤਾ ਬਣਾ ਕੇ ਰੱਖਣੀ ਚਾਹੀਦੀ ਹੈ। ਏਕਤਾ ਵਿੱਚ ਇਹ ਕਾਮਯਾਬੀ ਮਿਲਣੀ ਹੈ। ਔਰ ਜਿੱਥੋਂ ਤੱਕ ਸਾਡੀ ਸੁਸਾਇਟੀ ਦਾ ਸਵਾਲ ਹੈ, ਅਸੀਂ ਜਿਹੜੇ ਲੁਧਿਆਣੇ ਵਾਲੇ ਆ ਉਹਨਾਂ ਨੂੰ ਅਸੀਂ ਵੱਡੇ ਭਰਾ ਸਮਝਦੇ ਹਾਂ, ਅਸੀਂ ਛੋਟੇ ਹਾਂ ਔਰ ਸਾਨੂੰ ਉਮੀਦ ਹੈ ਕਿ ਅਗਾਂਹ ਨੂੰ ਵੀ ਇਹ ਸਾਡੇ 'ਤੇ ਇੱਦਾਂ ਹੱਥ ਰੱਖਣਗੇ ਔਰ ਸਾਨੂੰ ਛੇਤੀ ਕਾਮਯਾਬ ਕਰਨਗੇ। ਮੈਂ ਇਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ। ਸਤਿ ਸਾਹਿਬ, ਸਤਿ ਸਾਹਿਬ, ਸਤਿ ਸਾਹਿਬ।
ਸਭ ਤੋਂ ਪਹਿਲਾਂ ਕੁੱਲ ਮਾਲਕ ਪਰਮਪਿਤਾ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਨੇ ਸਾਨੂੰ ਵਧੀਆ ਸਮਾਜ ਦੇ ਵਿੱਚ ਜਨਮ ਦਿੱਤਾ, ਉੱਪਰ ਇੱਥੇ ਇਨਸਾਨੀਅਤ ਦੇਖੀ ਜਾਂਦੀ ਹੈ। ਦੂਸਰਾ ਨੰਬਰ, ਜੇ ਲੁਧਿਆਣੇ ਦੇ ਵਿੱਚ ਗੁੱਜਰ ਭਵਨ ਬਣਾਇਆ ਤਾਂ ਗੁੱਜਰ ਸਮਾਜ ਦਾ ਬਹੁਤ ਵੱਡਾ ਸਾਥ ਸੀਗਾ। ਜੇ ਅੱਜ ਨਵਾਂਸ਼ਹਿਰ ਦੇ ਵਿੱਚ ਇਹਨਾਂ ਨੇ ਸਭਾ ਬਣਾਈ ਹੈ, ਵਾਕਿਆ ਕਮਲ ਚੌਹਾਨ ਦਾ ਕਹਿਣਾ ਹੈ ਕਿ ਕੁਝ ਸਿੱਖਣ ਦੀ ਲੋੜ ਹੈ। ਜੇ ਅਗਲੀ ਗੱਲ ਕਮਲ ਚੌਹਾਨ ਦੀ ਗੱਲ ਕਰੀਏ, ਕਮਲ ਚੌਹਾਨ ਨੇ ਲੁਧਿਆਣੇ ਸ਼ਹਿਰ ਦੇ ਵਿੱਚ ਸਾਡਾ 6500 ਘਰ ਹੈ, ਉਹਦੇ ਵਿੱਚ ਆਪਣਾ ਨਾਮ ਬਣਾਇਆ, ਆਪਣੇ ਇਲਾਕੇ ਦਾ ਨਾਮ ਬਣਾਇਆ, ਆਪਣੇ ਸਮਾਜ ਦਾ ਨਾਮ ਬਣਾਇਆ। ਦੂਸਰਾ, ਫੈਕਟਰੀਆਂ ਦੇ ਵਿੱਚ ਡਾਇਰੈਕਟਰ ਬਣਾਇਆ। ਜੇ ਡਾਇਰੈਕਟਰ ਬਣਾਇਆ ਸਾਰੇ ਫੈਕਟਰੀਆਂ ਵਾਲਿਆਂ ਨੇ ਮਿਲ ਕੇ, ਉਸ ਤੋਂ ਅਗਲਾ ਚੇਅਰਮੈਨ ਜਿਹੜਾ ਇਹਨਾਂ ਨੂੰ ਬਣਾਇਆ ਗਿਆ, ਉਹ ਇਹਦੀ ਕਾਬਲੀਅਤ ਹੈ, ਇਹਦੀ ਸੋਚ ਹੈ, ਇਹਦੀ ਰਹਿਣੀ ਸਹਿਣੀ ਹੈ। ਇਸ ਕਰਕੇ ਅਸੀਂ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਪਹਿਲਾਂ ਤਾਂ ਉਸ ਕੁੱਖ ਨੂੰ ਪ੍ਰਣਾਮ ਕਰੀਏ ਜਿਸ ਕੁੱਖ ਤੋਂ ਇਹੋ ਜਿਹੇ ਇਨਸਾਨ ਪੈਦਾ ਹੋਏ ਹੈ, ਕਮਲ ਚੌਹਾਨ ਵਰਗੇ, ਪੰਮੀ ਪੰਡੋਰੀ ਵਰਗੇ ਔਰ ਰਾਜਕੁਮਾਰ ਵਰਗੇ ਔਰ ਸਾਡੇ ਗੁਆਂਢੀ ਪ੍ਰਧਾਨ ਰਾਮਧਨ ਜੀ ਹੈ, ਜਿਨ੍ਹਾਂ ਨੇ ਇਸ ਕੁੱਖ ਨੇ ਐਸੇ ਜੀਵਾਂ ਨੂੰ ਜਨਮ ਦਿੱਤਾ, ਉਹਨਾਂ ਨੂੰ ਵੀ ਪ੍ਰਣਾਮ ਹੈ। ਔਰ ਪ੍ਰਮਾਤਮਾ ਇਹਨਾਂ ਦੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਔਰ ਪ੍ਰਮਾਤਮਾ ਆਪਣਾ ਦਇਆ ਮਿਹਰ ਭਰਿਆ ਹੱਥ ਰੱਖੇ। ਇਹਨਾਂ ਦੀ ਸੋਚ ਬਹੁਤ ਵੱਡੀ ਹੈ, ਉਹ ਸੱਚੇ ਪਾਤਸ਼ਾਹ ਇਹਨਾਂ ਦਾ ਗੁੱਜਰ ਭਵਨ ਇਹਨਾਂ ਦੀ ਸੋਚ ਦੇ ਮੁਤਾਬਕ ਤਿਆਰ ਕਰ ਦੇਵੇ। ਇਹਨਾਂ ਸ਼ਬਦਾਂ ਦੇ ਨਾਲ ਕੁੱਲ ਮਾਲਕ ਦਾ ਬਹੁਤ ਬਹੁਤ ਧੰਨਵਾਦ।
ਮਹਾਰਾਜ ਕਬੀਰ ਸਾਹਿਬ ਨੇ ਕਿਹਾ ਕਿ ਜਨਨੀ ਜਨੇ ਤੋ ਭਗਤ ਜਨ ਕੈ ਦਾਤਾ ਕੇ ਸੂਰ, ਨਹੀਂ ਤੋ ਜਨਨੀ ਬਾਂਝ ਰੇ ਕਾਹੇ ਗਵਾਵੇ ਨੂਰ। ਇਸ ਸ਼ਲੋਕ ਨੂੰ ਐਨ ਪਰਮਾਰਥ ਦੇ ਵਿੱਚ ਜਿਹੜਾ ਸਿੱਧ ਕੀਤਾ, ਉਹ ਡੀਐਸਪੀ ਰਾਜਕੁਮਾਰ ਜੀ, ਸਾਡੇ ਕਮਲ ਚੌਹਾਨ ਜੀ, ਸਮੁੱਚੀ ਟੀਮ ਨੇ। ਕਮਲ ਚੌਹਾਨ ਜੀ ਨੇ ਕਿਹਾ ਕਿ ਇਹਨਾਂ ਤੋਂ ਸਿਸਟਮ ਦੇ ਸਿੱਖਣ ਦੀ ਲੋੜ ਹੈ। ਕਿਉਂਕਿ ਇਹਨਾਂ ਤੋਂ ਸਿੱਖਣ ਦੀ ਲੋੜ ਕਿਉਂ ਹੈ? ਕਿਉਂਕਿ ਸਾਰੇ ਅਫੀਸਰ ਨੇ, ਅਫਸਰ ਹੀ ਜਿਹੜੇ ਕਾਨੂੰਨ ਵਿਵਸਥਾ ਨੂੰ ਬਣਾਉਂਦੇ ਨੇ। ਇਹਨਾਂ ਨੇ ਜਿਹੜੀ ਗੁੱਜਰ ਭਵਨ, ਗੁੱਜਰ ਗੌਰਵ ਸੁਸਾਇਟੀ ਨਵਾਂਸ਼ਹਿਰ ਬਣਾਈ ਹੈ, ਉਹ ਵਧੀਆ ਢੰਗ ਦੇ ਨਾਲ ਅਫੀਸਰ ਟਾਈਪ ਦੇ ਵਿੱਚ ਬਣਾ ਕੇ ਇੱਕ ਸਮਾਜ ਨੂੰ ਬਹੁਤ ਵੱਡੀ ਸੇਧ ਦਿੱਤੀ ਹੈ ਕਿ ਸਿਸਟਮ ਦੇ ਵਿੱਚ ਰਹਿ ਕੇ ਜਿਹੜਾ ਕੰਮ ਕਰਨਾ ਉਹ ਸੌਖਾ ਵੀ ਤੇ ਵਧੀਆ ਵੀ ਹੈ। ਔਰ ਇਹਨਾਂ ਤੋਂ ਪੂਰੇ ਗੁੱਜਰ ਸਮਾਜ ਨੂੰ, ਭਾਰਤ ਵਰਸ਼ ਦੇ ਗੁੱਜਰਾਂ ਨੂੰ ਇਹਨਾਂ ਤੋਂ ਸੇਧ ਲੈਣ ਦੀ ਲੋੜ ਹੈ। ਮੈਂ ਪਰਮਾਤਮਾ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਗੁੱਜਰ ਭਵਨ ਜਿਹੜਾ ਹੈ ਜਲਦੀ ਬਣ ਕੇ ਤਿਆਰ ਹੋਵੇ ਤੇ ਇਹ ਗੁੱਜਰ ਗੌਰਵ ਜਿਹੜੀ ਸੁਸਾਇਟੀ ਹੈ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਤੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਪੂਰੀ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ।